ਹਾਂਜੀ,
ਕਿਉਂਕਿ ਅੱਗੇ ਰੈਨੋਵੇਟ ਹੋਣਾ ਆਪਣਾ, ਦੁਕਾਨ ਰੈਨੋਵੇਟ ਕਰਾਣੀ ਹੈ ਤੇ ਮਾਲ ਫਟਾਫਟ ਕੱਢਣਾ ਅਸੀਂ, ਕਲੀਅਰ ਕਰਨਾ ਸਾਰਾ ਮਾਲ। ਅੱਜ ਘੱਟੋ ਘੱਟ 1000 2000 ਸੈੱਟ ਪਿਆ, 3-4000 ਸੈੱਟ ਅੱਧੇ ਰੇਟ 'ਚ ਵੇਚਣਾ।
ਓਕੇ ਓਕੇ। ਲਓ ਵੀ ਅੱਧੇ ਰੇਟ 'ਚ ਬਾਈ ਉਹਨਾਂ ਨੇ ਕੱਢਣਾ, ਜਲਦੀ ਤੋਂ ਜਲਦੀ ਪਹੁੰਚੋ ਬਾਈ ਉਹਨਾਂ ਕੋਲੇ, ਹੈ ਨਾ।
ਹਾਂਜੀ, ਇਹ ਦੇਖੋ ਜੀ, ਇਹ ਦੇਖੋ ਜੀ, 125 ਰੁਪਏ ਦਾ ਸੂਟ ਹੈ ਜੀ, 500 ਦੇ 4 ਸੂਟ, ਆਲ ਓਵਰ ਮਾਈਕਰੋ ਕਾਟਨ ਦਾ ਸੂਟ।
ਲਓ ਜੀ, 125 ਦਾ ਜੀ ਇਹ। ਲਓ ਜੀ, 500 ਦੇ 4।
ਇੱਕ ਇਹ ਵਾਲਾ ਕੋਟ ਸੈੱਟ ਆਪਾਂ ਲੈਸ ਕਰਨੀ ਹੈ, ਫਾਇਦਾ ਕਰਾਉਣਾ ਹੈ, 1000 ਦੇ 4 ਕੋਟ ਸੈੱਟ ਜੀ।
ਓਕੇ, ਹਾਂਜੀ।
ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਉਹਨਾਂ ਨੂੰ ਇਹ ਵਾਲੇ 10 ਕੋਟ ਸੈੱਟ ਫ੍ਰੀ ਦਿੱਤੇ ਜਾਣਗੇ ਜੀ।
ਲਓ ਜੀ, 1000 ਰੁਪਏ ਦੇ 4। ਲਓ ਵੀ ਬਾਈ ਕਹਿੰਦਾ ਜਿਹੜਾ ਵੀਡੀਓ ਸ਼ੇਅਰ ਕਰੂ ਉਹਨੂੰ ਗਿਫਟ ਵੀ ਦੇਵਾਂਗੇ।
ਪਿਓਰ ਮਸਲੀਨ ਦੇ ਹੋਣਗੇ ਭਾਜੀ ਕੋਟ ਸੈੱਟ ਵੀ, ਡਿਜ਼ਾਈਨ ਸੈੱਟ ਬਾਈ ਸੈੱਟ ਮਾਲ ਮਿਲ ਜਾਏਗਾ, ਐਕਸਲ ਡਬਲ ਐਕਸਲ।
ਠੀਕ ਆ ਜੀ, ਓਕੇ,
ਬਾਜ਼ਾਰ 'ਚ 700-800 ਦਾ ਇੱਕ ਵਿਕਦਾ, ਆਪਾਂ 350 400 ਸਟਾਰਟ ਹੋਏ ਨੇ ਸਾਡੇ। ਸ਼ੇਅਰ ਕਰਨਾ ਭਾਜੀ, ਜਿਹੜਾ ਮੇਰੇ ਭੈਣ ਵੀਡੀਓ ਸ਼ੇਅਰ ਕਰੇਗਾ ਉਹਨਾਂ ਨੂੰ ਆਪਾਂ ਇੱਕ ਇੱਕ ਸੂਟ ਗਿਫਟ ਕਰਨਾ ਵਾ।
ਠੀਕ ਆ ਜੀ।
ਵੱਧ ਤੋਂ ਵੱਧ ਫੇਸ ਜੇ ਗੱਲ ਪਹਿਲੇ 10 ਬੰਦਿਆਂ ਨੂੰ ਜਿਹੜੇ ਹੁਣ ਵੀ ਸ਼ੇਅਰ ਕਰ ਰਹੇ ਆ ਦੇਖ ਕੇ, ਇਹ 15-15 ਭਾਈ ਪਿਓਰ ਜਾਮ ਦੇ ਸੂਟ, ਇਹ ਵੀ ਤੁਹਾਨੂੰ ਬਹੁਤ ਹੀ ਘੱਟ ਰੇਟ 'ਚ ਮਿਲ ਜਾਣਾ।
ਲਓ ਵੀ ਬਾਈ ਕਹਿੰਦਾ ਵੀਡੀਓ ਜਿਹੜਾ ਸ਼ੇਅਰ ਕਰੂ ਉਹਨੂੰ ਗਿਫਟ ਦੇਵਾਂਗੇ ਪਹਿਲੇ 10 ਬੰਦਿਆਂ ਨੂੰ। ਜਿਹੜੇ ਪਹਿਲੇ 10 ਬੰਦੇ ਵੀਡੀਓ ਸ਼ੇਅਰ ਕਰਨਗੇ ਉਹਨਾਂ ਨੂੰ ਸੂਟ ਗਿਫਟ ਮਿਲੂ।
ਮੈਚਿੰਗ ਜਿਹੜਾ 400-400 ਵਿਕਦਾ ਤੁਹਾਨੂੰ 200 ਰੁਪਏ ਦੀ ਰੇਂਜ 'ਚ।
ਓਕੇ, ਲਓ ਜੀ, ਆ 200 ਦਾ ਚੱਕੋ ਆ ਬਾਈ ਕਹਿੰਦਾ ਮੈਂ ਮੈਚਿੰਗ ਵਾਲਾ ਕੈਮਰਿਕ ਦਾ।
ਇਹ ਦੇਖੋ ਜੀ, ਇਹ ਦੇਖੋ ਜੀ, ਆਲ ਓਵਰ ਸੂਟ ਕੈਮਰਿਕ 450 ਵਾਲਾ 250 ਰੁਪਏ, ਬਾਜ਼ਾਰ 450 ਵਿਕਦਾ ਤੁਹਾਨੂੰ 250 ਰੁਪਏ ਦੀ ਰੇਂਜ 'ਚ।
ਇਹ 250 ਜੀ, ਆਹ 250।
ਇਹ ਦੇਖੋ ਜੀ
ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਵਿੱਚ। ਜਿਵੇਂ ਤੁਹਾਨੂੰ ਪਤਾ ਕਿ ਗਰਮੀ ਆ ਗਈਆਂ, ਆਪਾਂ ਤੁਹਾਡੇ ਵਾਸਤੇ ਗਰਮੀਆਂ ਦੇ ਬਹੁਤ ਸੋਹਣੇ ਸੋਹਣੇ ਸੂਟ ਬਿਲਕੁਲ ਘੱਟ ਰੇਟਾਂ 'ਤੇ ਲੈ ਕੇ ਆਏ ਹਾਂ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਲੁਧਿਆਣੇ ਤੇ ਆਪਾਂ ਸੂਟਾਂ ਦੀ ਬਹੁਤ ਵੱਡੀ ਦੁਕਾਨ 'ਤੇ ਖੜ੍ਹੇ ਹਾਂ। ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ, ਪ੍ਰੋਪਰ ਸਾਰੇ ਰੇਟ ਦੱਸਾਂਗੇ ਤੇ ਪ੍ਰੋਪਰ ਤੁਹਾਨੂੰ ਆਪਾਂ ਨੰਬਰ ਦੇਵਾਂਗੇ, ਪ੍ਰੋਪਰ ਸਾਰਾ ਐਡਰੈਸ ਦੇਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਫਿਰ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰੀ ਆਪਾਂ ਸੂਟਾਂ ਦੀ ਕਲੈਕਸ਼ਨ। ਪਹਿਲਾਂ ਤੁਹਾਨੂੰ ਮੈਂ ਐਡਰੈਸ ਦੱਸਦਾ ਤੁਸੀਂ ਕਿਵੇਂ ਇਸ ਸ਼ੌਪ 'ਤੇ ਪਹੁੰਚ ਸਕਦੇ ਹੋ ਨਾ, ਤਾਂ ਉਹ ਤਰੀਕੇ ਨਾਲ ਤੁਸੀਂ ਬਹੁਤ ਸੌਖਾ ਜਿਹੜਾ ਸ਼ੌਪ 'ਤੇ ਪਹੁੰਚ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਤੁਹਾਨੂੰ ਦਿਖਾਉਂਦੇ ਹਾਂ ਗਰਮੀਆਂ ਦੇ ਸੋਹਣੇ ਸੋਹਣੇ ਸੂਟ ਬਹੁਤ ਘੱਟ ਰੇਟਾਂ 'ਤੇ। ਇਹ ਸ਼ੌਪ ਦਾ ਐਡਰੈਸ ਪੈ ਜਾਂਦਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਬਿਲਕੁਲ ਨੇੜੇ। ਲਓ ਜੀ, ਸਚਿੰਦਾਨੰਦ ਸਿਲਕ ਸਟੋਰ। ਠੀਕ ਹੈ ਜੀ, ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਲਓ ਜੀ, ਪਹੁੰਚ ਚੁੱਕੇ ਹਾਂ ਸ਼ਹਿਰ ਲੁਧਿਆਣੇ ਆਪਾਂ ਬਾਈ ਉਹਨਾਂ ਕੋਲ। ਬਾਈ, ਕੀ ਆਫਰ ਲਾਤੀਆਂ ਜੂਨ ਮਹੀਨੇ ਦੀਆਂ?
ਭਾਜੀ, ਇਸ ਵਾਰ ਅਸੀਂ ਇੰਨੀ ਵੱਡੀਆਂ ਆਫਰਾਂ ਲਾਤੀਆਂ ਸੱਚੀਦਾਨੰਦ ਸਿਲਕ ਸਟੋਰ ਵਾਲਿਆਂ ਨੇ, ਸਟਾਕ ਕਲੀਅਰੈਂਸ ਕਰਨਾ ਭਾਜੀ।
ਹਾਂਜੀ ਹਾਂਜੀ, ਓਕੇ ਜੀ।
ਇਹ ਦੇਖੋ, ਇਹ ਸਾਰਾ ਹੀ ਮਾਲ ਹੈ। ਦੇਖੋ ਜੀ, ਆਪਾਂ ਸਟਾਕ ਕਲੀਅਰ ਕਰਨਾ ਇਹ ਸਾਰਾ ਮਾਲ।
ਲਓ ਵੀ ਆਹ ਸਾਰਾ ਸਟਾਕ ਕਲੀਅਰ ਕਰਨਾ ਬਾਈ ਉਹਨਾਂ ਨੇ।
ਅਸੀਂ ਹਾਫ 50 ਤੋਂ 80% ਦੇ ਵਿੱਚ 70-80% ਦੀਆਂ ਸੇਲਾਂ ਲਾਤੀਆਂ, ਆਫਰ ਲਾਤੀਆਂ।
ਓਕੇ,
ਮੈਂ ਸਟਾਕ ਕਲੀਅਰ ਕਰਨਾ ਕਿਉਂਕਿ ਉਸ ਤੋਂ ਅਸੀਂ ਰੈਨੋਵੇਟ ਕਰਾਣੀ ਹੈ ਆਪਣੀ ਦੁਕਾਨ, ਅਸੀਂ ਮਾਲ ਖਤਮ ਕਰਨਾ 21 ਜੂਨ ਤੱਕ ਦੇ ਬਾਅਦ ਅਸੀਂ ਸਾਰਾ ਮਾਲ ਕਲੀਅਰ ਕਰ ਦੇਣਾ 21 ਜੂਨ ਤੱਕ।
ਠੀਕ ਆ ਜੀ। ਓਕੇ ਓਕੇ, ਠੀਕ, 21 ਜੂਨ ਤੱਕ ਇਹ ਸੇਲ ਲਾਤੀ।
21 ਜੂਨ ਤੱਕ ਦੀ 2025 ਦੀ ਸਭ ਤੋਂ ਵੱਡੀ ਸੇਲ ਲੱਗਣ ਲੱਗੀ ਸੱਚੀਦਾਨੰਦ ਸਿਲਕ ਸਟੋਰ ਤੇ।
ਠੀਕ ਹੈ,
ਉਸ ਤੋਂ ਬਾਅਦ ਸਾਰਾ ਮਾਲ ਕਲੀਅਰ ਕਰਕੇ ਅੱਧੇ ਰੇਟ ਦੇ ਵਿੱਚ ਵੇਚ ਦੇਣਾ, ਮਤ ਖਤਮ ਕਰਨਾ ਮਾਲ।
ਓਕੇ ਜੀ। ਕੀ ਰੇਟ ਕਰਤੇ ਜੀ?
80 80 ਜੋ ਰੇਟ ਆਇਆ ਉਸ ਤੋਂ 20 25 50 100 ਘਟਾ ਕੇ ਉੱਪਰ ਵੇਚ ਦੇਣਾ।
ਕੀ ਰੇਟ ਕਰਤੇ? ਓਕੇ ਜੀ,
ਮੈਂ ਕਹਿੰਦਾ ਫਾਇਦੇ ਕਰਾਣੇ ਭੈਣ ਭਰਾਵਾਂ ਦੇ ਬਸ, ਕਿਉਂਕਿ ਅੱਗੇ ਰੈਨੋਵੇਟ ਹੋਣਾ ਆਪਣਾ, ਦੁਕਾਨ ਰੈਨੋਵੇਟ ਕਰਾਣੀ ਹੈ ਤੇ ਮਾਲ ਫਟਾਫਟ ਕੱਢਣਾ ਅਸੀਂ, ਕਲੀਅਰ ਕਰਨਾ ਸਾਰਾ ਮਾਲ।
ਹਾਂਜੀ,
ਅੱਜ ਘੱਟੋ ਘੱਟ 1000 2000 ਸੈੱਟ ਪਿਆ, 3-4000 ਸੈੱਟ ਅੱਧੇ ਰੇਟ 'ਚ ਵੇਚਣਾ।
ਓਕੇ ਓਕੇ। ਲਓ ਵੀ ਅੱਧੇ ਰੇਟ 'ਚ ਬਾਈ ਉਹਨਾਂ ਨੇ ਕੱਢਣਾ, ਜਲਦੀ ਤੋਂ ਜਲਦੀ ਪਹੁੰਚੋ ਬਾਈ ਉਹਨਾਂ ਕੋਲੇ, ਹੈ ਨਾ।
ਹਾਂਜੀ, ਇਹ ਦੇਖੋ ਜੀ, ਇਹ ਦੇਖੋ ਜੀ, 125 ਰੁਪਏ ਦਾ ਸੂਟ ਹੈ ਜੀ, 500 ਦੇ 4 ਸੂਟ, ਆਲ ਓਵਰ ਮਾਈਕਰੋ ਕਾਟਨ ਦਾ ਸੂਟ, 500 ਦੇ 4 ਸੂਟ ਇਹਦੇ ਨਾਲ ਦੇ ਮਿਲ ਜਾਣੇ ਆ।
ਲਓ ਜੀ, 125 ਦਾ ਜੀ ਇਹ। ਲਓ ਜੀ, 500 ਦੇ 4। ਠੀਕ ਆ ਜੀ, 1000 ਰੁਪਏ ਦੇ 8 ਹੋ ਗਏ ਜੀ।
ਇਹ ਪਿਓਰ ਮਾਈਕਰੋ ਸਿਲਕ ਦਾ ਕੱਪੜਾ ਹੈ, ਮਾਈਕਰੋ ਕਰੇਪ ਦਾ।
ਓਕੇ
ਇਹ 'ਚ 40 ਤੋਂ 50 ਡਿਜ਼ਾਈਨ ਮਿਲਣੇ ਆ ਤੁਹਾਨੂੰ। ਡਿਜ਼ਾਈਨ ਚੈੱਕ ਕਰ ਲਓ, ਇਹਦੇ 'ਚ ਕਿੰਨੇ ਡਿਜ਼ਾਈਨ ਨੇ।
ਓਕੇ।
ਇਹ ਦੇਖੋ ਕਿੰਨੇ ਹੀ ਡਿਜ਼ਾਈਨ ਹੈ, 125 ਰੁਪਏ ਦਾ ਸੂਟ ਹੈ ਜੀ।
ਲਓ ਜੀ, 125 ਰੁਪਏ ਦਾ ਸੂਟ।
ਇਹ ਦੇਖੋ ਡਿਜ਼ਾਈਨਿੰਗ ਚੈੱਕ ਕਰੋ ਇਹਦੇ 'ਚ।
ਠੀਕ ਆ ਜੀ।
ਉਸ ਤੋਂ ਬਾਅਦ ਇਹ ਦੇਖੋ ਕਿ ਇਹ ਦੇਖੋ ਕੈਮਰਿਕ ਮੈਚਿੰਗ ਜਿਹੜਾ 400-400 ਵਿਕਦਾ, ਤੁਹਾਨੂੰ 200 ਰੁਪਏ ਦੀ ਰੇਂਜ 'ਚ।
ਲਓ ਜੀ, ਹਾਂਜੀ ਹਾਂਜੀ। ਓਕੇ। ਲਓ ਜੀ, ਆਹ 200 ਦਾ ਚੱਕੋ ਆਹ ਬਾਈ ਕਹਿੰਦਾ ਮੈਂ ਮੈਚਿੰਗ ਵਾਲਾ ਕੈਮਰਿਕ ਦਾ।
ਇਹ ਦੇਖੋ ਜੀ, ਇਹ ਦੇਖੋ ਜੀ, ਆਲ ਓਵਰ ਸੂਟ ਕੈਮਰਿਕ 450 ਵਾਲਾ 250 ਰੁਪਏ, ਬਾਜ਼ਾਰ 450 ਵਿਕਦਾ, ਤੁਹਾਨੂੰ 250 ਰੁਪਏ ਦੀ ਰੇਂਜ 'ਚ।
ਇਹ 250 ਜੀ, ਆਹ 250।
ਇਹ ਦੇਖੋ ਜੀ, ਇੱਕ ਇਹ ਹੈਗਾ ਜੀ ਕੈਮਰਿਕ ਮੈਚਿੰਗ, 550 650 ਵਿਕਦਾ, 20 ਤੋਂ 25 ਡਿਜ਼ਾਈਨ, ਆਪਾਂ ਤੁਹਾਨੂੰ ਦੇਣਾ 275 ਰੁਪਏ ਦਾ ਸੂਟ।
ਲਓ ਜੀ, ਵੱਡੀ ਆਫਰ ਲਾਤੀ ਬਾਈ ਉਹਨਾਂ ਨੇ। ਹਾਂਜੀ। ਓਕੇ। ਲਓ ਜੀ, 275 ਰੁਪਏ ਦਾ, ਡਿਜ਼ਾਈਨ ਜਿੰਨੇ ਮਰਜ਼ੀ।
ਡਿਜ਼ਾਈਨ 40 ਤੋਂ 50, 500 ਵਾਲਾ ਸੂਟ 275।
ਲਓ ਵੀ।
ਇਹ ਦੇਖੋ ਭਾਜੀ, ਇਹ ਪਿਓਰ ਕਾਟਨ ਦੇ ਸੂਟ ਹੈਗੇ ਨੇ ਕੈਮਰਿਕ ਦੇ, ਕੱਪੜਾ ਪਿਓਰ ਕੈਮਰਿਕ ਨਹੀਂ ਹੋਊਗਾ, ਫ੍ਰੀ ਲਾ ਦਾਂਗਾ ਭਾਜੀ।
ਓਕੇ। ਬਾਕੀ ਬਾਈ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਜਾਂ ਵੇਚਣ ਵਾਸਤੇ ਲੈਣਾ।
ਨਵਾਂ ਕੰਮ ਸ਼ੁਰੂ ਕਰਨਾ ਹੈ, ਭਾਵੇਂ ਤੁਸੀਂ ਫਾਇਦੇ ਕਰਾਣੇ ਹੈ, ਫਟਾਫਟ ਵਿਜ਼ਿਟ ਕਰ ਲਓ, 10-15 ਹਜ਼ਾਰ ਤੋਂ ਕੰਮ ਸ਼ੁਰੂ ਕਰ ਸਕਦੇ ਹੋ।
ਓਕੇ ਓਕੇ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ।
ਲਓ ਵੀ ਚੈੱਕ ਕਰੋ।
ਉਹਨਾਂ ਨੂੰ ਵੀ ਆਪਾਂ ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਨਗੇ, ਸ਼ੇਅਰ ਟੂ ਗਰੁੱਪ ਕਰਨਗੇ, ਪਹਿਲੇ 5 ਲੱਕੀ ਮੈਂਬਰਾਂ ਨੂੰ ਆਪਾਂ ਸੂਟ ਗਿਫਟ ਕਰਨੇ ਆ।
ਹਾਂਜੀ ਹਾਂਜੀ।
5 ਸੂਟ ਇੱਦਾਂ ਦੇ ਕੋਟਨ ਦੇ ਗਿਫਟ ਕਰ ਦੇਣੇ।
ਲਓ ਜੀ, ਬਾਈ ਕਹਿੰਦਾ ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ ਉਹਨੂੰ ਆਪਾਂ ਗਿਫਟ ਕਰਾਂਗੇ।
ਇਹ ਦੇਖੋ, ਇਹ ਕੋਟਨ ਦਾ ਸੂਟ ਹੈ, ਇੱਥੇ 40 ਤੋਂ 50 ਡਿਜ਼ਾਈਨ ਹੈਗੇ ਮੇਰੇ ਕੋਲ।
ਠੀਕ ਆ। ਓਕੇ
ਸੱਚੀਦਾਨੰਦ ਸਿਲਕ ਸਟੋਰ, ਪ੍ਰੋਪਰ ਫੈਕਟਰੀਆਂ ਵਾਲੇ ਜੀ। ਇਹ 500 600 ਦਾ ਵਿਕਦਾ ਸੂਟ, ਆਪਾਂ ਦੇ ਦੇਣਾ ਭਾਜੀ ਕੋਈ ਅਸੀਂ 700 ਨਹੀਂ, 800 ਨਹੀਂ, ਕੋਈ 500 ਨਹੀਂ, ਅਸੀਂ ਦੇ ਦੇਣਾ ਸਿਰਫ 1100 ਦੇ 4 ਸੂਟ।
ਓਕੇ ਓਕੇ। ਬਾਕੀ ਬਾਈ ਕਹਿੰਦਾ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਨੂੰ ਗਿਫਟ ਮਿਲਣਗੇ। ਹਾਂਜੀ ਹਾਂਜੀ। ਇਹ ਵਾਲੇ ਜੀ, ਇਹ ਵਾਲੇ 1100 ਦੇ ਚਾਰ।
ਹਾਂਜੀ, ਪਿਓਰ ਕੋਟਨ ਦਾ ਸੂਟ ਹੈ, ਨਾਲ ਕੋਟਨ ਦਾ ਦੁਪੱਟਾ।
ਓਕੇ।
ਇਹ ਦੇਖੋ ਜੀ, ਇਹ 'ਚ 40 ਤੋਂ 50 ਡਿਜ਼ਾਈਨ ਮਿਲ ਜਾਣੇ ਤੁਹਾਨੂੰ।
ਠੀਕ ਆ।
ਇਹ ਦੇਖੋ ਜੀ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਇਹਦੇ 'ਚ, ਦੇਖੋ ਚੈੱਕ ਕਰੋ।
ਓਕੇ ਓਕੇ। ਲਓ ਜੀ, ਆ ਜੀ।
ਅੱਛਾ ਜੀ, ਉਸ ਤੋਂ ਬਾਅਦ ਇੱਕ ਇਹ ਹੈਗੀ ਕੈਮਰਿਕ ਦਾ ਸੂਟ।
ਹਾਂਜੀ। ਓਕੇ।
ਕੈਮਰਿਕ ਦਾ ਸੂਟ ਹੈਗਾ ਜੀ, ਪੂਰਾ ਜਾਮ ਕੈਮਰਿਕ ਦਾ। ਇਹ ਵੀ ਤੁਹਾਨੂੰ ਘੱਟ ਰੇਟਾਂ 'ਚ ਹੀ ਮਿਲਣਾ, ਬਹੁਤ ਹੀ ਫਾਇਦੇ ਨਾਲ, ਅੱਧੇ ਅੱਧੇ ਰੇਟਾਂ 'ਚ ਕੱਪੜਾ ਮਿਲਣਾ ਭਾਜੀ, ਪਿਓਰ ਜਾਮ ਕੈਮਰਿਕ ਦਾ ਸੂਟ।
ਜਾਮ ਕੈਮਰਿਕ। ਓਕੇ ਜੀ। ਠੀਕ ਆ ਜੀ।
ਇਹ ਦੇਖੋ ਜੀ, ਆਈਟਮਾਂ ਚੈੱਕ ਕਰੋ। ਗਰਮੀਆਂ ਦੇ ਵਿੱਚ ਤੁਸੀਂ 10-15 ਹਜ਼ਾਰ ਤੋਂ ਕੰਮ ਸ਼ੁਰੂ ਕਰ ਲਓ ਤੇ ਆਪਣੇ ਫਾਇਦੇ ਕਰਾ ਲਓ ਬਸ।
ਹਾਂਜੀ।
ਜਿਹੜੇ ਮੇਰੇ ਭੈਣ ਭਰਾ ਘਰ ਵਾਸਤੇ ਵੇਚਣ ਵਾਸਤੇ ਕੰਮ ਸ਼ੁਰੂ ਲੈਣਾ ਜਾਂ ਨਵਾਂ ਕੰਮ ਸ਼ੁਰੂ ਕਰਨਾ ਹੈ, ਵਿਆਹ ਸ਼ਾਦੀਆਂ ਵਾਸਤੇ ਲੈਣਾ ਹੈ, ਜਿੱਦਾਂ ਮਰਜ਼ੀ ਤੁਸੀਂ ਫਾਇਦੇ ਕਰਾ ਲਓ।
ਓਕੇ। ਹਾਂਜੀ। ਲਓ ਜੀ।
ਸਾਡੇ ਕੋਲੋਂ 125 ਰੁਪਏ ਤੋਂ ਲੈ ਕੇ ਹਜ਼ਾਰਾਂ, 500, 600, 300, 400, ਹਰ ਤਰ੍ਹਾਂ ਦੀ ਰੇਂਜ ਪਈ ਹੈ ਭਾਜੀ। ਇਹ ਦੇਖ ਲਓ, ਜਿੰਨੇ ਸੈੱਟ ਪਏ ਆ ਨਾ ਸਾਰੇ, ਦੇਖੋ ਹਜ਼ਾਰਾਂ ਤਰ੍ਹਾਂ ਦੇ ਸੈੱਟ ਹੀ ਪਏ ਆ।
ਠੀਕ ਆ, ਠੀਕ ਆ ਜੀ। ਲਓ ਜੀ, ਲਓ ਜੀ।
ਇਸ ਤੋਂ ਇਹਦੇ ਤੋਂ ਡਬਲ ਡਬਲ ਪਾਰਸਲ ਸਾਡੇ ਗਡਾਊਨਾਂ 'ਚ ਪਏ ਨੇ, ਹਿਸਾਬ ਲਾ ਲਓ।
ਓਕੇ ਓਕੇ।
ਇਹ ਦੇਖੋ,
ਲਓ ਵੀ, ਆਹ ਦੇਖੋ ਕਿੰਨਾ ਸੋਹਣਾ ਪਿਆਰਾ ਸੂਟ ਆ ਨਾ।
ਰਿਓਨ, ਪਿਓਰ ਰਿਓਨ ਦਾ ਸੂਟ ਦੇਖੋ, ਚੈੱਕ ਕਰੋ।
ਓਕੇ ਓਕੇ, ਪਿਓਰ ਰਿਓਨ ਦਾ।
ਇਹ ਬਾਜ਼ਾਰ ਵਿਕਦਾ ਭਾਈ, ਤੁਹਾਨੂੰ ਵੀ ਪਤਾ ਕਿੰਨੇ ਦਾ ਵਿਕਦਾ, ਤੁਸੀਂ ਆਪ ਦੱਸ ਦਿਓ।
ਕਿੰਨੇ ਦਾ ਬਾਜ਼ਾਰ 'ਚ ਜੀ?
ਬਾਜ਼ਾਰ ਦੇਖੋ 1000, 800 ਇੱਦਾਂ ਵਿਕਦੇ ਨੇ, ਤੁਹਾਨੂੰ ਬੜੇ ਸਸਤੇ ਦੇ ਦੇਣੇ ਆਪਾਂ।
ਹਾਂ ਜੀ, ਇੱਕ ਨਹੀਂ ਵਿਕਦੇ ਨੇ। ਕਿੰਨੇ ਦਾ ਦੇ ਦੋਗੇ ਜੀ ਇਹ?
ਤੁਸੀਂ ਦੱਸੋ, 1000 ਰੁਪਏ ਦਾ ਬਾਜ਼ਾਰ ਵਿਕਦਾ ਭਾਜੀ, ਅਸੀਂ ਕੀ ਦੇ ਦਾਂਗੇ ਭਾਜੀ?
ਤੁਸੀਂ ਕਿੰਨੇ ਦਾ ਦੇ ਦੋਗੇ?
ਅਸੀਂ 800 ਨਹੀਂ, 900 ਨਹੀਂ, ਇਹ ਚੱਕੋ 450 ਰੁਪਏ।
ਹਾਂਜੀ। ਲਓ ਜੀ, 450 ਰੁਪਏ ਬਾਈ ਕਹਿੰਦਾ।
ਹੋਰ ਬੋਲੋ।
ਹੋਰ ਦੱਸੋ।
ਇਹੋ ਜਿਹੇ ਡਿਜ਼ਾਈਨ ਵਾਲੇ ਸੂਟ, ਇਹ ਦੇਖੋ ਕੈਮਰਿਕ ਦਾ ਸੂਟ ਜਿਹੜਾ ਬਾਜ਼ਾਰ 800-800 ਵਿਕਦਾ, 1000 ਦੇ 4 ਸੂਟ, ਕੋਟਨ ਦਾ ਦੁਪੱਟਾ ਨਾਲ 1000 ਦੇ 4 ਸੂਟ।
ਬਹੁਤ ਵੱਡੀਆਂ ਆਫਰਾਂ ਲਾਤੀਆਂ ਬਾਈ ਉਹਨਾਂ ਨੇ। ਹਾਂਜੀ। ਲਓ ਜੀ, 1000 ਰੁਪਏ ਦੇ ਚਾਰ ਸੂਟ। ਲਓ ਜੀ, 1000 ਦੇ ਚਾਰ ਸੂਟ।
ਦੇਖੋ ਜੀ ਡਿਜ਼ਾਈਨ ਦੇਖੋ, ਇਹ ਨਹੀਂ ਇੱਕ, ਕਿੰਨੇ ਡਿਜ਼ਾਈਨ ਹੈ।
ਹਾਂਜੀ
ਇੱਕ ਹੈ ਬੋਟਮ ਵਰਕ ਵਾਲਾ ਸੂਟ, ਬਾਜ਼ਾਰ ਵਿਕਦਾ 800, 900, ਤੁਹਾਨੂੰ ਬਹੁਤ ਹੀ ਮਿੱਠੇ ਰੇਟ 'ਚ ਦੇ ਦੇਣੇ ਆ ਵੀ ਸੂਟ।
ਹਾਂਜੀ। ਓਕੇ। ਲਓ ਜੀ।
ਕੈਮਰਿਕ ਦਾ ਸੂਟ, ਬੋਟਮ ਤੇ ਵਰਕ, 40 ਤੋਂ 50 ਡਿਜ਼ਾਈਨ ਭਾਜੀ।
ਹਾਂਜੀ। ਲਓ ਜੀ।
ਏਕੇ ਟੈਕਸ, ਸੁਪਰ ਟੈਕਸ, ਹਰ ਘਰ ਦਾ ਮਾਲ ਮਿਲਣਾ ਤੁਹਾਨੂੰ, ਉਹ ਵੀ ਬਸ ਖਤਮ ਕਰਨਾ ਮਾਲ ਅਸੀਂ।
ਠੀਕ ਆ ਜੀ। ਓਕੇ।
ਡਿਜ਼ਾਈਨਿੰਗ ਦੇਖੋ, ਬਸ ਫਾਇਦੇ ਕਰਾਣੇ ਆ। ਅੱਧੇ ਰੇਟਾਂ 'ਚ ਭਾਜੀ ਕੱਪੜਾ ਮਿਲਣਾ, ਅੱਧੇ ਰੇਟਾਂ 'ਚ, ਕੋਟਨ ਦੇ ਦੁਪੱਟੇ ਨਾਲ।
ਲਓ ਜੀ, ਆਹ ਦੁਪੱਟਾ ਨਾਲ ਇਹਦੇ ਚੱਕੋ।
ਚੈੱਕ ਕਰੋ, ਇਹ ਦੇਖੋ
ਹਾਂਜੀ।
ਡਿਜ਼ਾਈਨਿੰਗ ਚੈੱਕ ਕਰੋ ਭਾਜੀ, ਡਿਜ਼ਾਈਨਿੰਗ ਇਹ ਦੇਖੋ।
ਲਓ ਜੀ।
ਇੱਕ ਹੈ ਕੈਮਰਿਕ ਦਾ ਸੂਟ ਹੈ ਜੀ, ਨਾਲ 3 ਮੀਟਰ ਸਲਵਾਰ, ਨਾਲ ਕੋਟਾ ਡੋਰੀਆ ਦਾ ਦੁਪੱਟਾ।
ਹਾਂਜੀ। ਠੀਕ ਆ ਜੀ। ਨਾਲ ਕੋਟਾ ਬਰੂ ਦੁਪੱਟਾ ਹੈ ਜੀ।
ਹੈਲੋ, ਬਾਜ਼ਾਰ ਵਿਕਦਾ ਭਾਈ 1000 1200 ਇਹ ਵਾਲਾ ਸੂਟ।
ਠੀਕ ਆ।
ਅਸੀਂ ਤੁਹਾਨੂੰ ਰੇਟ ਦੇ ਦੇਣਾ ਬਹੁਤ ਹੀ ਘੱਟ, ਬਹੁਤ ਹੀ ਘੱਟ, 550 ਤੱਕ ਦੀ ਰੇਂਜ ਦੇ ਦੇਣਾ।
ਕੀ ਰੇਟ ਦੇ ਦੇਣਾ ਜੀ? ਲਓ ਵੀ 550।
ਹੋ ਜੀ, ਚੱਕੋ, ਡਿਜ਼ਾਈਨਿੰਗ ਚੈੱਕ ਕਰੋ।
ਚੱਕੋ ਜੀ। ਡਿਜ਼ਾਈਨਿੰਗ ਇਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ।
ਹੈਲੋ, ਇੱਕ ਆ ਗਿਆ ਜੀ ਮਸਲੀਨ ਦਾ ਸੂਟ। ਗਰਮੀਆਂ ਦੇ ਭਾਜੀ ਅੱਧੇ ਰੇਟ ਤੇ ਕੱਪੜਾ, ਖਤਮ ਕਰਨਾ ਬਸ ਮਾਲ।
ਓਕੇ।
ਇਹ ਦੇਖੋ ਡਿਜੀਟਲ ਪ੍ਰਿੰਟ ਦੇ ਸੂਟ, ਵੈਰਾਈਟੀ ਭਾਜੀ ਇੰਨੀ ਕਿ ਤੁਹਾਡਾ ਮਨ ਖੁਸ਼ ਹੋ ਜਾਏਗਾ।
ਲਓ ਜੀ, ਆਹ ਡਿਜੀਟਲ। ਹਾਂਜੀ।
125 ਤੋਂ ਲੈ ਕੇ ਜਿੰਨਾ ਮਰਜ਼ੀ ਮਾਲ ਲੈ ਜਾਓ ਸਾਡੇ ਕੋਲੋਂ।
ਠੀਕ ਆ ਜੀ।
ਇਹ ਦੇਖੋ ਡਿਜੀਟਲ ਪ੍ਰਿੰਟ ਦੇ ਸੂਟ, ਗਰਮੀਆਂ ਦੇ ਤੋਹਫੇ।
ਲਓ ਜੀ, ਡਿਜੀਟਲ ਪ੍ਰਿੰਟ ਆ ਗਿਆ।
ਹਲੋ, ਐ ਨਾਲ ਆਊਗੇ ਦੁਪੱਟੇ, ਇਹ ਵੀ ਤੁਹਾਨੂੰ 500-800 ਦੀ ਰੇਂਜ 'ਚ ਮਿਲ ਜਾਣੇ, 400-500 ਦੀ ਰੇਂਜ 'ਚ।
ਆਹ ਦੁਪੱਟਾ ਹੋ ਗਿਆ। ਲਓ ਜੀ, ਇਹ ਵੀ ਤੁਹਾਨੂੰ ਬਾਈ ਕਹਿੰਦਾ 400-500 ਰੇਂਜ ਦੇ ਦਾਂਗੇ ਆਪਾਂ।
ਹੈਲੋ, ਕੈਮਰਿਕ ਦਾ ਸੂਟ ਜਿਹੜਾ ਬਾਜ਼ਾਰ 'ਚ 700-700 600-600 ਦਾ ਵਿਕਦਾ ਪਿਆ, ਆਪਾਂ ਤੁਹਾਨੂੰ ਰੇਟ ਦੇ ਦੇਣਾ ਕੋਈ 700 800 ਨਹੀਂ, ਬਹੁਤ ਹੀ ਘੱਟ ਰੇਟ 'ਚ ਵੀ, 425 ਰੁਪਏ ਦੀ ਰੇਂਜ 'ਚ।
ਹਾਂਜੀ। ਓਕੇ। ਹਾਂਜੀ, ਲਓ ਵੀ ਚੈੱਕ ਕਰੋ। ਲਓ ਜੀ, 425 ਰੁਪਏ ਨਾਲ ਦੁਪੱਟਾ, ਖੁੱਲ੍ਹਾ ਡੁੱਲਾ ਪੂਰਾ ਐਨ।
ਇੱਕ ਇਹ ਹੈਗਾ ਜੇ 550 ਦੀ ਰੇਂਜ 'ਚ ਚਿਕਨਕਾਰੀ ਵਾਲਾ ਸੂਟ ਦੁਪੱਟਾ ਨਾਲ।
ਓਕੇ। ਲਓ ਜੀ, ਚਿਕਨਕਾਰੀ ਵਾਲਾ।
ਇੱਕ ਇਹ ਵਾਲਾ ਹੈਗਾ ਵਾ, ਇੱਦਾਂ ਦੇ ਸੂਟ ਵੀ ਤੁਹਾਨੂੰ ਬੜੇ ਘੱਟ ਰੇਟ 'ਚ ਮਿਲ ਜਾਣੇ ਆ, 650 ਦੀ ਰੇਂਜ 'ਚ।
ਓਕੇ। ਲਓ ਜੀ, ਚੈੱਕ ਕਰੋ।
ਇਹ ਵਾਲਾ ਦੇਖੋ ਜੀ, ਮਸਲੀਨ ਦੁਪੱਟੇ ਦੇ ਨਾਲ।
ਠੀਕ ਆ ਜੀ।
ਇਹ ਵੀ ਸੂਟ ਤੁਹਾਨੂੰ 650 ਦੀ ਰੇਂਜ 'ਚ ਮਿਲਣਾ, ਜਿਹੜਾ ਬਾਜ਼ਾਰ 1000 1200 ਦਾ ਵਿਕਦਾ ਨਾ, 650 ਦੀ ਰੇਂਜ 'ਚ।
ਓਕੇ ਓਕੇ ਜੀ। ਹਾਂਜੀ ਹਾਂਜੀ।
ਇਹ ਸਾਰਾ ਆਰੀ ਵਰਕ ਦਾ ਕੰਮ ਹੈ, ਚੈੱਕ ਕਰ ਲਓ ਜੀ।
ਲਓ ਜੀ। ਲਓ ਜੀ, ਵਰਕ ਚੈੱਕ ਕਰੋ ਸਾਰਾ ਇਹਦਾ ਨਾ।
ਬਾਜ਼ਾਰ 1000 1200 ਦਾ ਵਿਕਦਾ। ਆਹ ਲਓ ਸਲਵਾਰ ਕਢਾਈ ਵਾਲਾ ਸੂਟ, ਬਾਜ਼ਾਰ ਵਿਕਦਾ 900 1000।
ਹਾਂਜੀ। ਓਕੇ।
ਭਾਈ ਚੈੱਕ ਕਰੋ, ਪਿਓਰ ਡਿਜੀਟਲ ਪ੍ਰਿੰਟ ਦਾ ਸੂਟ ਹੈ ਭਾਜੀ, ਕੋਈ 900 ਨਹੀਂ 1000 ਨਹੀਂ, ਤੁਸੀਂ ਹਿਸਾਬ ਲਾ ਲਓ।
ਆਪਣੇ ਕੋਲ ਕਿੰਨੇ ਦਾ ਹੋਊ ਜੀ? ਹਾਂਜੀ। ਲੈ ਵੀ ਜਾਣੀ ਮੇਲਾ ਲੁੱਟਣ ਵਾਲੇ ਕੰਮ ਹੋ ਗਿਆ ਜਾਣੀ।
ਇਹ ਦੇਖੋ ਚੈੱਕ ਕਰੋ ਭਾਜੀ, ਬਸ ਸਟਾਕ ਖਤਮ ਕਰਨਾ, ਬਸ ਮਾਲ ਮਾਲ ਖਤਮ ਕਰਨਾ, ਫਾਇਦਾ ਕਰਾਉਣਾ ਭੈਣ ਭਰਾਵਾਂ ਦਾ।
ਉਹੀ ਗੱਲ ਆ ਜੀ, ਮੇਲਾ ਲੁੱਟਣ ਵਾਲੀ ਕੰਮ ਹੋ ਗਿਆ ਤਾਂ ਫਿਰ ਵੀ ਇਹਦਾ ਜਿਹੜਾ ਆ ਗਿਆ ਆ ਗਿਆ, ਰਹਿ ਗਿਆ ਰਹਿ ਗਿਆ।
ਬਸ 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 21 ਜੂਨ ਤੱਕ ਦੀ ਵੱਡੀ ਆਫਰ ਹੈ ਭਾਜੀ।
ਲਓ ਜੀ, 21 ਜੂਨ ਤੱਕ ਬਾਈ ਕਹਿੰਦਾ ਵੱਡੀਆਂ ਆਫਰਾਂ ਨੇ।
21 ਜੂਨ ਤੱਕ ਦੀ ਹਜ਼ਾਰ ਹਜ਼ਾਰ ਵਾਲੇ ਸੂਟ ਪਿਓਰ ਡਿਜੀਟਲ ਪ੍ਰਿੰਟ ਦੇ ਸਿਰਫ 550 ਦੀ ਰੇਂਜ 'ਚ ਪੈਣਾ ਆਪਾਂ ਨੂੰ।
ਓਕੇ ਓਕੇ।
ਬੋਟਮ ਤੇ ਵੀ ਵਰਕ ਹੈ ਭਾਜੀ, ਨਾਲ ਡਿਜੀਟਲ ਪ੍ਰਿੰਟ ਦੇ ਦੁਪੱਟੇ ਪੈਚ ਵਾਲੇ।
ਠੀਕ ਆ, ਠੀਕ ਆ ਜੀ।
ਦੇਖੋ ਭਾਜੀ ਆਈਟਮਾਂ, ਗਰਲੀ ਸ਼ਰਟਾਂ ਚੈੱਕ ਕਰੋ।
ਲਓ ਜੀ ਮਾਲ,
ਹੈਲੋ, ਇੱਦਾਂ ਦੇ ਬੋਟਮ ਵਰਕ ਵਾਲੇ ਸੂਟ ਵੀ ਤੁਹਾਨੂੰ ਬੜੇ ਘੱਟ ਰੇਟਾਂ 'ਚ ਦੇ ਦੇਣੇ ਆ। ਹਜ਼ਾਰ ਹਜ਼ਾਰ ਵਿਕਣ ਵਾਲੇ ਸੂਟ 550 600, ਜਿਹੜੇ ਬਾਜ਼ਾਰ 'ਚ ਭਾਜੀ ਇਹ ਸੂਟ ਵਿਕਦੇ ਆ, ਜਿੱਥੇ ਮਰਜ਼ੀ ਘੁੰਮ ਲਿਓ, 1000 800 1200 ਇੱਦਾਂ ਵੇਚਦੇ ਆ।
ਬਾਕੀ ਆ ਫੋਟੋ ਦਿਖਾ ਦਿੰਦੇ ਆਪਾਂ। ਲਓ ਜੀ, ਐਵੇਂ ਦਾ ਬਣ ਜਾਣਾ ਇਹ। ਓਕੇ ਓਕੇ।
ਅਸੀਂ ਤੁਹਾਨੂੰ ਇੱਦਾਂ ਦੀ ਆਈਟਮਾਂ 550 ਤੋਂ 550 600 ਸ਼ੁਰੂ ਕਰ ਦੇਣੀਆਂ ਇੱਦਾਂ ਦੇ ਆਰਟੀਕਲ।
ਲਓ ਜੀ। ਲਓ ਜੀ, ਕਰੋ ਚੈੱਕ। ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਆਣਾ ਜੀ।
ਦੇਖੋ ਭਾਜੀ ਦੁਪੱਟਾ ਵੀ ਖੁੱਲੇ ਡੁੱਲੇ ਮਸਲੀਨ ਦੇ ਭਾਜੀ।
ਹਾਂਜੀ ਹਾਂਜੀ।
ਇਹ ਦੇਖੋ ਰਿਓਨ ਦੇ ਕੈਟਲੌਗ ਵਾਲੇ ਸੂਟ, ਪਿਓਰ ਜਾਮ ਕੈਟਲੌਗ ਦੇ ਪਿਓਰ ਦੁਪੱਟੇ ਨਾਲ 1000 1000 800 700 700 ਵੇਚਦੇ ਨੇ, 450 ਦੀ ਰੇਂਜ 'ਚ ਪਿਓਰ ਦੁਪੱਟੇ ਦੇ ਨਾਲ।
ਲਓ ਜੀ। ਓਕੇ।
ਚੱਕੋ ਪੀਸ ਕੈਟਲੌਗ ਡਿਜ਼ਾਈਨ ਵੀ ਕਲਰ ਵੀ ਚਾਰ ਚਾਰ ਭਾਈ ਸੈੱਟ ਹਨ।
ਲਓ ਜੀ, 450। ਆਹ ਤੁਹਾਨੂੰ ਫੋਟੋ ਦਿਖਾ ਦਿੰਦੇ ਆ ਜੀ।
ਮੇਰੇ ਭੈਣ ਭਰਾਵਾਂ ਜਿਹਨਾਂ ਨੇ ਕੰਮ ਸ਼ੁਰੂ ਕਰਨਾ ਹੈ ਜਾਂ ਨਵਾਂ ਕੰਮ ਸ਼ੁਰੂ ਕਰਨਾ ਜਿਹੜੇ ਕਰਦੇ ਪਏ ਆ, ਇਹੀ ਗੱਲ ਸੋਚਣ ਦੀ ਲੋੜ ਨਹੀਂ।
ਹਾਂਜੀ। ਓਕੇ।
ਜੂਨ ਦੇ ਮਹੀਨੇ ਦੀ ਸੱਚਦਾਨੰਦ ਸਿਲਕ ਸਟੋਰ ਫੈਕਟਰੀ ਦੀ ਵੱਡੀ ਸੇਲ ਲਾਤੀ ਹੈ, ਸਾਰੇ ਮਾਲ ਦੇ ਸਟਾਕ ਕਲੀਅਰ ਕਰ ਦੇਣਾ, ਖਤਮ ਕਰ ਦੇਣਾ ਮਾਲ।
ਲਓ ਵੀ ਆ ਬਾਈ ਨੇ ਸਾਰਾ ਸਟਾਕ ਕਲੀਅਰ ਕਰਨਾ ਤੇ ਵੱਡੀ ਸੇਲ ਲਾਤੀ।
ਦੇਖੋ ਜੀ ਆਈਟਮਾਂ। ਇਸ ਤੋਂ ਇਲਾਵਾ ਕਢਾਈ ਵਾਲੇ ਸੂਟ ਚਾਹੀਦੇ ਤੁਹਾਨੂੰ, ਬਨਾਰਸੀ ਆਰਟੀਕਲ ਉਹ ਵੀ ਮਿਲ ਜਾਣਗੇ।
ਹਾਂਜੀ।
ਆ ਦੇਖੋ ਲਓ ਜੀ, ਇਹ ਬਨਾਰਸੀ ਸੂਟ ਹੈਗੇ ਨੇ, ਇਹ ਵੀ 800-800 ਦੇ ਵਿਕਦੇ ਨੇ।
ਓਕੇ। ਲਓ ਜੀ ਆਪਾਂ। ਹਾਂਜੀ
ਤੁਹਾਨੂੰ ਕੋਈ 800 ਨਹੀਂ, ਕੋਈ 900 ਨਹੀਂ।
ਹਾਂਜੀ।
ਇਹ ਵੀ ਸੂਟ ਤੁਹਾਨੂੰ ਬਹੁਤ ਹੀ ਲੈਸ ਰੇਟ 'ਚ ਮਿਲ ਜਾਣੇ ਆ।
ਲਓ ਵੀ ਬਾਈ ਉਹਨੇ ਕਹਿੰਦੇ ਇਹ ਵੀ, ਇਹਦੀ ਵੀ ਆਫਰਾਂ ਲਾਤੀਆਂ ਬਾਈ ਉਹਨਾਂ ਨੇ, ਚੱਕੋ।
ਆਫਰ ਆ ਭਾਜੀ, ਇਹ ਵੀ 450 ਦੀ ਰੇਂਜ 'ਚ।
ਲਓ ਜੀ, 450 ਦਾ ਆਹ ਵਾਲਾ ਦੇਖ ਲਓ ਹੁਣ, ਚੱਕੋ।
ਇਹ ਦੇਖੋ, ਕੋਟਨ ਦੇ ਸੂਟ 6-600 ਵਾਲੇ ਘੱਟ ਰੇਟ 'ਚ ਵੀ 300, 350 ਦੀ ਰੇਂਜ 'ਚ।
ਹਾਂਜੀ। ਲਓ ਵੀ।
ਇਹ ਦੇਖੋ,
ਤੇ ਬਾਕੀ ਬਾਈ ਕਹਿੰਦਾ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਉਹਨੂੰ ਵੀ ਗਿਫਟ ਦੇਵਾਂਗੇ ਆਪਾਂ।
ਇੱਕ ਸਾਡੇ ਕੋਲ ਕੋਟ ਸੈਟ ਆਏ ਨੇ ਰੈਡੀਮੇਡ, ਉਹ ਵੀ ਤੁਹਾਨੂੰ ਮੈਂ ਦਿਖਾਣਾ।
ਓਕੇ।
1000 ਦੇ 4 ਕੋਟ ਸੈਟ। ਹੈਲੋ, ਹਾਂ ਹੈਲੋ ਜੀ, ਇੱਕ ਕੋਟ ਸੈਟ ਆਇਆ, ਬਾਜ਼ਾਰ ਵਿਕਦਾ 500 ਦਾ ਇੱਕ।
ਲਓ ਜੀ, ਤੁਹਾਨੂੰ ਕੋਟ ਸੈੱਟ ਵੀ ਦਿਖਾ ਦਿੰਦੇ ਆ ਇਹਨੂੰ ਨਾ, 1000 ਦੇ 4। ਓਕੇ।
ਇਹ ਵਾਲਾ ਕੋਟ ਸੈਟ ਆਪਾਂ ਲੈਸ ਕਰਨੀ ਹੈ, ਫਾਇਦਾ ਕਰਾਉਣਾ ਹੈ।
ਹਾਂਜੀ।
1000 ਦੇ 4 ਕੋਟ ਸੈਟ ਜੀ।
ਲਓ ਜੀ, 1000 ਰੁਪਏ ਦੇ 4।
ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਉਹਨਾਂ ਨੂੰ ਇਹ ਵਾਲੇ 10 ਕੋਟ ਸੈਟ ਫ੍ਰੀ ਦਿੱਤੇ ਜਾਣਗੇ ਜੀ।
ਲਓ ਵੀ ਬਾਈ ਕਹਿੰਦਾ ਜਿਹੜਾ ਵੀਡੀਓ ਸ਼ੇਅਰ ਕਰੂ ਉਹਨੂੰ ਗਿਫਟ ਵੀ ਦੇਵਾਂਗੇ।
ਇਹ ਵਾਲੇ ਕੋਟ ਸੈਟ ਹੈ ਜੀ, ਕਲਰ ਆਣਗੇ, ਡਿਜ਼ਾਈਨ ਦੇਖੋ ਜੀ।
ਹਾਂਜੀ
ਇਸ ਤੋਂ ਵਧੀਆ ਵੀ ਲੈਣੇ ਆ ਜਿਹੜੇ 8-8, 9-900 ਵਿਕਦੇ ਨੇ, ਪਿਓਰ ਮਸਲੀਨ ਦੇ XL, double XL size, ਇਹ ਵੀ ਤੁਹਾਨੂੰ ਬਹੁਤ ਹੀ ਘੱਟ ਰੇਟਾਂ 'ਚ ਮਿਲ ਜਾਣੇ ਜੀ।
ਹਾਂਜੀ। ਲਓ ਜੀ, ਆ ਵੀ ਮਿਲ ਜਾਣੇ ਤੁਹਾਨੂੰ।
ਇੱਦਾਂ ਦੇ ਆ ਵੀ ਤੁਹਾਨੂੰ 350, 400 ਤੋਂ ਸ਼ੁਰੂ ਹੋਏ ਨੇ, 350 ਦੀ ਰੇਂਜ ਤੋਂ।
ਓਕੇ ਓਕੇ ਜੀ।
ਹੈਲੋ, ਪਿਓਰ ਮਸਲੀਨ ਦੇ ਹੋਣਗੇ ਭਾਜੀ ਕੋਟ ਸੈਟ ਵੀ।
ਠੀਕ ਆ ਜੀ।
ਡਿਜ਼ਾਈਨ ਸੈਟ ਬਾਏ ਸੈਟ ਮਾਲ ਮਿਲ ਜਾਏਗਾ, XL, double XL।
Okay.
ਬਾਜ਼ਾਰ 'ਚ 700-800 ਦਾ ਇੱਕ ਵਿਕਦਾ, ਆਪਾਂ 350, 400 ਸਟਾਰਟ ਹੋਏ ਨੇ 350 ਤੋਂ।
ਠੀਕ ਆ ਜੀ।
ਕੋਟ ਸੈਟ ਦੇਖੋ, ਡਿਜ਼ਾਈਨ ਚੈੱਕ ਕਰੋ।
ਲਓ ਜੀ।
ਇਸ ਤੋਂ ਇਲਾਵਾ ਭਾਜੀ ਆਜੋ ਇੱਧਰ, ਆਜੋ ਅੱਗੇ।
ਹਾਂਜੀ
ਇਹ ਦੇਖੋ, ਤੁਸੀਂ 125 ਵਾਲੇ ਲੈਣੇ, 150 ਵਾਲੇ ਲੈਣੇ, 200 ਵਾਲੇ ਲੈਣੇ ਆ। ਦੇਖੋ, ਇਹ ਲੋ ਕਢਾਈ ਵਾਲੇ ਸੂਟ।
ਹਾਂਜੀ। ਓਕੇ।
ਮਤਲਬ ਕਿ ਆਈਟਮਾਂ ਇੰਨੀਆਂ ਕਿਉਂ ਹੈ ਨਾ, ਤੁਸੀਂ ਸ਼ਾਮ ਪੈ ਜਾਏਗੀ, ਮਾਲ ਨਹੀਂ ਵਿਕੇਗਾ।
ਸਹੀ ਗੱਲ ਆ ਜੀ, ਕਲੈਕਸ਼ਨ ਬਹੁਤ ਜ਼ਿਆਦਾ ਆ ਜੀ।
ਭਾਜੀ ਇਹ ਦੇਖੋ ਸੂਟ, ਆ ਬਾਜ਼ਾਰ ਵਿਕਦਾ ਵਾ 900, 800।
ਓਕੇ।
ਪਿਓਰ ਮਸਲੀਨ ਦਾ ਸੂਟ, ਨਾਲ ਮਸਲੀਨ ਦਾ ਦੁਪੱਟਾ।
ਲਓ ਜੀ।
895, 900 ਦਾ ਭਾਜੀ, 800, 850 ਅੱਧਾ ਵੇਚਦੇ ਆ।
ਹਾਂਜੀ।
ਤੁਹਾਨੂੰ ਅੱਧੇ ਤੋਂ ਵੀ ਘੱਟ ਰੇਟ ਭਾਜੀ। ਚੱਕੋ 450 ਰੁਪਏ ਔਰਗੈਂਜਾ ਦੁਪੱਟੇ ਦੇ ਨਾਲ।
ਲਓ ਜੀ। ਲਓ ਜੀ, 450 ਔਰਗੈਂਜਾ ਦੁਪੱਟਾ ਦੇ ਨਾਲ।
ਇਹ ਦੇਖੋ ਭਾਜੀ ਪੀਸ, ਪਿਓਰ ਪਰੰਪਰਾ ਦਾ ਕੋਟ ਸੂਟ, ਮਸਲੀਨ ਦਾ ਸੂਟ, ਨਾਲ ਪਿਓਰ ਦੇ ਦੁਪੱਟੇ।
ਓਕੇ। ਲਓ ਜੀ।
ਮਾਰਕੀਟ 'ਚ ਕੋਈ 700-800 ਤੋਂ ਘੱਟ ਦੇ ਦੇ, ਫ੍ਰੀ ਲਾ ਦੂੰਗਾ ਸੂਟ।
ਠੀਕ ਆ ਜੀ।
ਲਓ ਜੀ, 395 ਰੁਪਏ ਦੀ ਰੇਂਜ 'ਚ।
ਲਓ ਜੀ, 395 ਰੁਪਏ।
ਲਓ ਜੀ,
ਹਾਂਜੀ
ਕਢਾਈ ਵਾਲੇ ਸੂਟ ਕਰੇਬ ਦੇ, ਜਿਹੜਾ ਬਾਜ਼ਾਰ 'ਚ 700-800, 600 ਦਾ ਵੇਚਦਾ ਪਿਆ, ਚੱਕੋ, ਇਹਦਾ ਰੇਟ 250 ਰੁਪਏ।
ਹਾਂਜੀ। ਲਓ ਜੀ, 250 ਰੁਪਏ ਦਾ ਸੂਟ।
ਪਿਓਰ ਕਰੇਬ ਦਾ ਸੂਟ ਨਾਲ ਦੁਪੱਟਾ, 800-800 ਸੂਟ ਸਿਰਫ 250 ਰੁਪਏ ਦੀ ਰੇਂਜ 'ਚ।
250 ਰੁਪਏ ਦਾ। ਲਓ ਵੀ ਲੈ ਜਾਓ, ਲੁੱਟ ਲਓ ਮੇਲਾ, ਵੱਡੀ ਸੇਲ ਲੱਗ ਗਈ।
ਲਓ ਜੀ, ਬਨਾਰਸੀ ਵਾਲੇ ਸੂਟ, 6-600 ਵਾਲੇ ਸੂਟ, 7-700 ਵਾਲੇ ਸੂਟ, 350,
ਹਾਂਜੀ। ਲਓ ਜੀ, 350।
ਦੁਪੱਟਾ ਵੀ ਨਾਲ ਬਨਾਰਸੀ।
ਚੱਕੋ, ਨਾਲ ਦੁਪੱਟਾ ਵੀ ਬਨਾਰਸੀ।
ਮੈਂ ਕਹਿੰਦਾ ਆਈਟਮਾਂ ਐਂਡ।
ਹਾਂਜੀ।
ਹੈਲੋ, ਇੱਕ ਆਈਟਮ ਹੈਗੀ ਜਿਹੜੀ ਬਾਜ਼ਾਰ 'ਚ ਹਰ ਕੋਈ ਲੋਕੀ ਲੱਗੀ ਲਾਈ ਜਾਂਦਾ, 700 ਵੇਚੀ ਜਾਂਦਾ, 850 ਵੇਚੀ ਜਾਂਦਾ।
ਲਓ। ਹਾਂਜੀ। ਓਕੇ।
ਆਪਾਂ ਦੇ ਦੇਣਾ ਸਿਰਫ 450 ਰੁਪਏ 'ਚ, ਨਾਲ ਮਸਲੀਨ ਦਾ ਦੁਪੱਟਾ।
ਲਓ ਜੀ, ਸਿਰਫ ਸਾਢੇ।
ਦੇਖੋ, ਚੈੱਕ ਕਰੋ ਆਰਟੀਕਲ। ਮਤਲਬ ਕਿ ਫਾਇਦੇ ਕਰਾਣੇ ਭੈਣ ਭਰਾ ਦੇ, ਪੂਰੇ ਕਰਾਣੇ ਫਿਰ।
ਲਓ ਜੀ।
ਇਸ ਤੋਂ ਇਲਾਵਾ ਤੁਸੀਂ ਬੁਟੀਕ ਵਾਲੇ ਸੂਟ ਲੈਣੇ ਆ, ਕੈਮਰਿਕ ਹੈ, ਦੇਖੋ ਕੈਮਰਿਕ ਵਾਲੇ ਸੂਟ ਵੀ ਤੁਹਾਨੂੰ 6-600 ਵਾਲੇ ਸੂਟ ਵੀ ਤੁਹਾਨੂੰ 300 ਦੀ ਰੇਂਜ 'ਚ ਮਿਲ ਜਾਣੇ।
ਹਾਂਜੀ। ਓਕੇ ਓਕੇ ਜੀ।
ਹੈਲੋ, ਲਓ ਜੀ, ਆਈਟਮਾਂ ਚੈੱਕ ਕਰ ਲਓ ਭਾਜੀ, ਕਿੰਨੇ ਤਰ੍ਹਾਂ ਦੇ ਸਟਾਕ ਪਏ ਆ। ਦੇਖੋ ਬੁਟੀਕਾਂ ਵਾਲੇ।
ਸਹੀ ਗੱਲ ਹੈ ਜੀ। ਲਓ ਵੀ ਬਾਈ ਇਹਨਾਂ ਸਾਰਾ ਸਟਾਕ ਕਲੀਅਰ ਕਰਨਾ ਹਨਾ ਤੇ।
ਖਤਮ ਕਰਨਾ ਭਾਜੀ ਬਸ, ਭਾਵੇਂ ਸੂਟ ਪੱਟਾ ਹੋ ਜਾਏ, ਭਾਵੇਂ ਜਿਹੜੀ ਮਰਜ਼ੀ ਚੀਜ਼ ਹੋ ਜਾਏ।
ਹਾਂਜੀ। ਲਓ ਜੀ, ਬਾਈ ਕਹਿੰਦਾ ਘਾਟਾ ਵਾਧਾ ਨਹੀਂ ਦੇਖਣਾ ਹੁੰਦਾ, ਖਾਲੀ ਕਰਨੀ ਹੈ ਦੁਕਾਨ।
ਘਾਟਾ ਵਾਧਾ ਨਹੀਂ ਕਰਨਾ, ਭਾਵੇਂ 200 ਉੱਡਦਾ, 100 ਰੁਪਏ ਸੂਟ ਉੱਡਦਾ, ਖਤਮ ਕਰਨਾ।
ਹਾਂ, ਜਿੰਨੇ ਦਾ ਵੀ ਖਤਮ ਕਰਨਾ।
ਇੱਕ ਵਾਰੀ 21 ਜੂਨ ਤੱਕ ਦੀ ਸੇਲਾਂ ਲਾਤੀ ਹੈ 125 ਰੁਪਏ ਤੋਂ ਭਾਜੀ ਸੂਟ ਦੀਆਂ।
ਲਓ ਜੀ। ਠੀਕ ਆ ਜੀ।
ਬੁਟੀਕਾਂ ਵਾਲੇ ਡਿਜ਼ਾਈਨ ਲੈਣੇ ਆ, ਦੇਖੋ ਜਾਮ ਦੇ ਸੂਟ ਲੈਣੇ ਆ, ਦੇਖੋ
ਹਾਂਜੀ।
ਦੇਖੋ ਭਾਈ ਸੂਟ, ਮੈਂ ਤੈਨੂੰ 10,000 ਤੋਂ ਕੰਮ ਸ਼ੁਰੂ, ਮਹੀਨੇ ਦਾ ਭਾਈ ਕੰਮ ਚੱਲੇਗਾ ਹੀ ਚੱਲੇਗਾ, ਸਾਡੀ ਗਰੰਟੀ ਹੈ। ਮਹੀਨੇ ਦਾ 20 25,000, 30,000 ਰੁਪਏ, 40,000 ਰੁਪਏ ਕਮਾਓਗੇ ਕਮਾਓਗੇ।
ਠੀਕ ਆ ਜੀ।
ਜੰਮੂ, ਹਿਮਾਚਲ, ਹਰਿਆਣਾ, ਰਾਜਸਥਾਨ, ਜਿਨ੍ਹਾਂ ਨੇ ਅੱਜ 10-10 ਹਜ਼ਾਰ, 15,000 ਤੋਂ ਕੰਮ ਸ਼ੁਰੂ ਕੀਤਾ ਸੀ ਸਾਡੇ ਨਾਲ ਜੁੜ ਕੇ, ਕਿਉਂ ਕਮਾ ਰਹੇ ਨੇ?
ਹਾਂਜੀ। ਠੀਕ ਆ ਜੀ, ਠੀਕ।
ਕਿਉਂਕਿ ਸਹੀ ਰੇਟ, ਸਸਤਾ ਕੱਪੜਾ ਦੇ ਰਹੇ ਭਾਜੀ। ਬਸ ਵੀਡੀਓ ਸ਼ੇਅਰ ਕਰਨਾ ਭਾਜੀ, ਜਿਹੜਾ ਮੇਰੇ ਭੈਣ ਵੀਡੀਓ ਸ਼ੇਅਰ ਕਰੇਗਾ ਉਹਨਾਂ ਨੂੰ ਆਪਾਂ ਇੱਕ ਇੱਕ ਸੂਟ ਗਿਫਟ ਕਰਨਾ ਵਾ, ਵੱਧ ਤੋਂ ਵੱਧ ਫੇਸ।
ਲਓ ਜੀ। ਠੀਕ ਆ ਜੀ। ਲਓ ਵੀ ਬਾਈ ਕਹਿੰਦਾ ਵੀਡੀਓ ਜਿਹੜਾ ਸ਼ੇਅਰ ਕਰੂ ਉਹਨੂੰ ਗਿਫਟ ਦੇਵਾਂਗੇ ਪਹਿਲੇ 10 ਬੰਦਿਆਂ ਨੂੰ।
ਜੇ ਗੱਲ ਪਹਿਲੇ 10 ਬੰਦਿਆਂ ਨੂੰ ਜਿਹੜੇ ਹੁਣ ਵੀ ਸ਼ੇਅਰ ਕਰ ਰਹੇ ਆ ਦੇਖ ਕੇ, ਇਹ 15-15 ਬਾਈ ਪਿਓਰ ਜਾਮ ਦੇ ਸੂਟ, ਇਹ ਵੀ ਤੁਹਾਨੂੰ ਬਹੁਤ ਹੀ ਘੱਟ ਰੇਟ 'ਚ ਮਿਲ ਜਾਣੇ ਜੀ।
ਜਿਹੜੇ ਪਹਿਲੇ 10 ਬੰਦੇ ਵੀਡੀਓ ਸ਼ੇਅਰ ਕਰਨਗੇ, ਉਹਨਾਂ ਨੂੰ ਸੂਟ ਗਿਫਟ ਮਿਲੂ।
ਇਹ ਵਾਲਾ ਸੂਟ ਅੱਧੇ ਰੇਟਾਂ 'ਚ ਭਾਈ ਤੁਹਾਨੂੰ ਸਮਝ ਲਓ ਯਾਰ, ਬਾਜ਼ਾਰ 'ਚ 1400-1500 ਦਾ ਵਿਕਦਾ ਪਿਆ ਸੂਟ, 700-800 ਦੀ ਰੇਂਜ 'ਚ ਦੇ ਦੇਣੇ, 800 850 ਦੀ ਰੇਂਜ 'ਚ।
ਓਕੇ ਜੀ। ਹਾਂਜੀ ਹਾਂਜੀ। ਠੀਕ ਆ ਜੀ। ਲਓ ਜੀ।
ਡਿਜ਼ਾਈਨ ਬਹੁਤ ਸੋਹਣੇ ਸੋਹਣੇ ਭਾਜੀ, ਜਾਮ ਹੈ ਪਿਓਰ ਜਾਮ, ਵਧੀਆ ਸੂਟ ਵੀ ਸਾਰੇ ਮਿਲਣਗੇ ਤੁਹਾਨੂੰ, ਫੈਂਸੀ ਸੂਟ ਸਾਰੇ, ਇੱਕ ਇੱਕ ਚੀਜ਼ ਵਧੀਆ ਮਿਲੇਗੀ। ਇਹਦੇ ਕੋਲ ਇਹ ਪਿਓਰ ਜਾਮ ਹੈ ਭਾਜੀ, ਜਿਹੜਾ ਡੰਮੀਆਂ ਤੇ ਲਾ ਕੇ ਭਾਈ ਵੇਚਦੇ ਨੇ 1500, 1600, 1400, ਆਪਾਂ 850, 895 ਦੀ ਰੇਂਜ 'ਚ ਤੁਹਾਨੂੰ ਇੱਦਾਂ ਦੇ ਦੁਪੱਟੇ ਵਾਲੇ ਸੂਟ ਦੇ ਦੇਣੇ ਪਿਓਰ ਜਾਮ ਦੇ।
ਓਕੇ ਓਕੇ। ਲਓ ਜੀ, ਪਿਓਰ। ਹਾਂਜੀ। ਲਓ ਜੀ। ਓਕੇ।
ਲਓ ਜੀ ਚੈੱਕ ਕਰੋ, ਵੀਡੀਓ ਸ਼ੇਅਰ ਕਰਕੇ ਆਣਾ ਭਾਜੀ।
ਦੁਪੱਟਾ। ਠੀਕ ਆ ਜੀ।
ਤੇ ਜਿਹੜਾ ਸੋਚਦੇ ਪਏ ਨੇ ਘਰੇ ਬੈਠੇ ਕੰਮ ਸ਼ੁਰੂ ਕਰਨਾ, ਫਟਾਫਟ ਵਿਜ਼ਿਟ ਕਰਨਾ ਸੱਚੀਦਾਨੰਦ ਸਿਲਕ ਸਟੋਰ ਲੁਧਿਆਣਾ ਦੇ ਭਾਜੀ।
ਠੀਕ ਆ ਜੀ।
ਆਫਰਾਂ ਵੱਡੀਆਂ ਲਾਤੀਆਂ, ਆਲ ਓਵਰ ਸੂਟ ਲੈਣੇ ਆ ਬਿਨਾਂ ਚੁੰਨੀਆਂ ਤੋਂ, ਆਲ ਓਵਰ ਸੂਟ ਵੀ ਮਿਲ ਜਾਣਗੇ, ਬੁਟੀਕਾਂ ਵਾਲੇ ਵੀ ਮਿਲ ਜਾਣਗੇ।
ਹਾਂਜੀ। ਓਕੇ।
ਲਓ ਜੀ ਪਿਓਰ ਡਿਜੀਟਲ ਪ੍ਰਿੰਟ ਦਾ ਸੂਟ, ਮਾਲ ਵਿਕਦਾ 700, 600, ਆਪਾਂ ਤੁਹਾਨੂੰ ਪਿਓਰ ਸੂਟ 800 ਦੇ ਦੋ ਜੀ, ਪਿਓਰ ਰਿਓਨ ਦੇ 800 ਦੇ ਦੋ।
ਹਾਂਜੀ। ਓਕੇ। ਲਓ ਜੀ, 800 ਦੇ ਦੋ। 800 ਦੇ ਦੋ ਚੱਕੋ।
ਨਹੀਂ ਘੱਟ ਕਢਾਈ ਜਾਂਦੀ। ਲੋ ਜੀ ਬੁਟੀਕਾਂ ਵਾਲੇ ਡਿਜ਼ਾਈਨ ਚੈੱਕ ਕਰੋ।
ਹਾਂਜੀ।
ਲੋ ਜੀ ਬੁਟੀਕਾਂ ਵਾਲੇ ਡਿਜ਼ਾਈਨ, ਨਾਲ ਬੋਟਮ ਤੇ ਵਰਕ।
ਲਓ ਜੀ, ਬੁਟੀਕਾਂ ਵਾਲੇ ਨਾਲ ਬਾਟਮ ਦੇ ਵਰਕ।
ਤੁਸੀਂ ਦਾਜਵਰੀ ਦਾ ਕੱਪੜਾ ਬਣਾਉਣਾ, ਲੱਖ ਦਾ ਕੱਪੜਾ 50,000, 50,000 ਦਾ ਕੱਪੜਾ 25,000 ਚ ਗਰੰਟੀ ਬਣਾ ਕੇ ਦੇਵਾਂਗੇ।
ਠੀਕ ਆ ਸਰ।
ਬ੍ਰਾਈਡਲ ਸੂਟ ਵੀ ਸਾਡੇ ਕੋਲ ਉੱਪਰ ਪੋਰਸ਼ਨ ਹੈ, ਉੱਥੇ ਤੁਹਾਨੂੰ ਫਸਟ ਫਲੋਰ ਤੇ ਬੇਸਮੈਂਟ ਤੇ ਖੜੇ ਆ, ਹੁਣ ਬ੍ਰਾਈਡਲ ਤੇ ਤੁਹਾਨੂੰ ਵੀ ਦਿਖਾ ਦਾਂਗੇ, ਵੈਰਾਈਟੀ ਸਾਰੀ ਮਿਲ ਜਾਣੀ ਹੈ।
ਓਕੇ।
ਦੇਖੋ ਇੱਦਾਂ ਦੇ 1200-1200 ਦੇ ਸੂਟ ਤੁਹਾਨੂੰ 625, 650 ਦੀ ਰੇਂਜ 'ਚ ਮਿਲ ਜਾਣੇ ਜੀ।
ਲਓ ਜੀ। ਠੀਕ ਆ ਜੀ।
ਦੇਖੋ ਆਰਟੀਕਲ ਚੈੱਕ ਕਰੋ ਭਾਜੀ, ਇਹ ਦੇਖੋ ਕੈਮਰਿਕ ਦੇ ਸੂਟ 600-600 ਵਾਲੇ 425 ਦੀ ਰੇਂਜ 'ਚ, ਚੁੰਨੀ ਨਾਲ ਪਿਓਰ ਦੀ।
ਲਓ ਜੀ। ਤੇ ਪਹੁੰਚੋ ਬਾਈ ਉਹਨਾਂ ਕੋਲ ਹਨਾ। ਲਓ ਜੀ। ਓਕੇ ਜੀ।
ਮਤਲਬ ਕਿ ਇੱਕ ਹੈ ਭਾਜੀ, ਇੱਕ ਨਾ ਸੇਲ ਆਈ ਹੈ, ਇੱਕ ਹੈ ਕੋਈ 1000 ਵਾਲਾ ਪੀਸ ਹੈ, ਕੋਈ 1200 ਵਾਲਾ।
ਹਾਂਜੀ। ਹਾਂਜੀ।
ਅਸੀਂ 1000 ਦੇ ਤਿੰਨ ਕਰਤੇ ਆ ਵੀ।
ਲਓ ਜੀ, 1000 ਦੇ ਤਿੰਨ।
ਇਹ 'ਚ ਭਾਵੇਂ ਤੁਸੀਂ 100 ਸੂਟ ਲੈ ਲਓ, 50 ਲੈ ਲਓ, ਖਤਮ ਕਰਨਾ ਮਾਲ।
ਠੀਕ ਆ ਜੀ।
ਇਹ ਸਾਰੇ ਹੀ ਸੂਟ 1000 1200 ਵਾਲੇ, ਆਪਾਂ 1000 ਦੇ ਪਿਓਰ ਕੈਮਰਿਕ ਦੇ ਜਾਮ ਦੇ ਸੂਟ ਸਾਰੇ 1000 ਦੇ ਤਿੰਨ ਕਰਤੇ ਭਾਜੀ ਇਹ ਵੀ।
ਓਕੇ।
ਇਹ ਦੇਖੋ ਮਤਲਬ ਕਿ ਸੇਲਾਂ ਵੱਡੀਆਂ 21 ਜੂਨ ਤੱਕ ਦੀ ਲੱਗ ਚੁੱਕੀਆਂ, ਜਿਹੜਾ ਪਹਿਲੇ ਆਊਗਾ 21 ਜੂਨ ਦੀ ਵੇਟ ਨਹੀਂ ਕਰਨੀ, ਫਟਾਫਟ ਜਿਹੜਾ ਦੇਖ ਰਿਹਾ ਵੀਡੀਓ ਫਟਾਫਟ ਮਾਲ ਲੈਣਾ ਤੇ ਫਟਾਫਟ ਵਿਜ਼ਿਟ ਕਰ ਲਓ ਸੱਚੀਦਾਨੰਦ ਸਿਲਕ ਸਟੋਰ ਲੁਧਿਆਣਾ ਤੇ ਜੀ।
ਠੀਕ ਆ ਜੀ। ਲਓ ਜੀ। ਓਕੇ ਜੀ। ਓਕੇ।
ਸ਼ੇਅਰ ਕਰ ਦਿਓ ਵੀਡੀਓ ਨੂੰ। ਇਸ ਤੋਂ ਇਲਾਵਾ ਉੱਪਰ ਫਸਟ ਫਲੋਰ ਹੈ, ਉੱਥੇ ਸਾਡੇ ਸਾਰੇ ਬ੍ਰਾਈਡਲ ਸੂਟ ਹੀ ਪਏ ਆ
ਓਕੇ ਓਕੇ। ਲਓ ਵੀ ਬਾਈ ਉਹਨਾਂ ਨਾਲ ਸਾਰਾ ਕਲੀਅਰ ਕਰਨਾ ਨਾ, ਤਾਂ ਪਹੁੰਚੋ ਬਾਈ ਉਹਨਾਂ ਕੋਲੇ 21 ਤਰੀਕ ਤੱਕ, 21 ਜੂਨ ਤੱਕ।
ਜੀ ਸਰ।
ਠੀਕ, ਉਸ ਤੋਂ ਪਹਿਲੇ ਪਹੁੰਚ ਜਾਣਾ, ਸਹੀ ਗੱਲ ਆ।
ਹਾਂ, ਉਸ ਤੋਂ ਪਹਿਲਾਂ ਹੀ ਪਹੁੰਚਣਾ ਤੁਸੀਂ। ਹਾਂਜੀ, ਮਾਲ ਲੈਣਾ ਤੁਹਾਨੂੰ ਸਾਰਾ ਮਾਲ ਵੈਰਾਈਟੀ ਮਿਲ ਜਾਏਗੀ, ਕੁੜਤਾ ਪਜਾਮਾ, ਪੈਂਟ ਸ਼ਰਟ ਸਾਰੇ ਤੁਹਾਨੂੰ ਮਿਲ ਜਾਣੇ।
ਲਓ ਜੀ।
200 ਰੁਪਏ ਦਾ ਉਹ ਕੁੜਤਾ ਪਜਾਮਾ ਸਟਾਰਟ ਹੈ।
ਠੀਕ ਆ ਬਈ। ਲਓ ਜੀ, ਓਕੇ ਜੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਲੁਧਿਆਣੇ ਦੀ ਕਲੈਕਸ਼ਨ ਦਿਖਾਈ ਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।